ਸ਼ਾਬਾਸ਼ ਤੇਰੀ, ਸਾਡੇ ਨਾਲ ਜਿਹੜੀ ਤੂੰ ਨਿਭ ਗਈ ਆ, ਬਹੁਤ ਸਾਡੇ ਨਾਲ ਤੂੰ ਕਰ ਲਈ ਆ, ਸ਼ਾਬਾਸ਼ ਤੇਰੀ। ਕਾ ਪਾੜਤਾ ਵੇਖ, ਇਹਨੂੰ ਮੈਂ ਪੱਕੇ ਤੌਰ ਤੇ ਧੂਪ ਬੱਤੀ ਕਰ ਚੱਲਿਆ, ਇਹਦਾ ਧੰਨਵਾਦ ਕਰ ਚੱਲਿਆ ਵੀ ਸ਼ੁ।
ਹਾਂ ਵੀ ਮੱਲੀ ਸਾਹਿਬ, ਕਿਵੇਂ ਅਗਰਬੱਤੀ ਕਰੀ ਜਾਂਦੇ ਆ?
ਹਾਂਜੀ ਬਾਬਾ ਜੀ, ਅਗਰਬੱਤੀ ਬਾ ਪੁੱਛ ਨਾ, ਮੱਥਾ ਟੇਕਣ ਆਏ ਆ ਐਰਕੀ ਗਿਆਰਾਂ ਇੱਕੀ ਨੂੰ।
ਅੱਛਾ ਅੱਛਾ ਜੀ, ਕਿ ਵਾਹਵਾ ਝੜ ਗਈ ਐਤਕੀ?
ਹਾਂ ਹਾਂ, ਝੜ ਤਾਂ ਬਹੁਤ ਗਈ ਆ। ਧੰਨਵਾਦ ਕਰਨ ਆਏ ਆ ਗਿਆਰਾਂ ਇੱਕੀ ਦਾ ਵੀ ਸ਼ੁਕਰ ਆ ਤੂੰ ਸਾਡੇ ਖੇਤ ਦੇ ਵਿੱਚ ਚੌਵੀ ਮਣ ਤਾਂ ਝੜੀ। ਸ਼ੁਕਰ ਕਰਨ ਆਏ ਆ ਅੱਜ, ਮੈਂ ਵੀ ਮੱਥਾ ਟੇਕਣ ਆਏ ਇਹਨੂੰ, ਧੂਪ ਬੱਤੀ ਕਰਨ ਆਏ ਆ।
ਅੱਛਾ ਜੀ, ਇਹ ਕੀ ਗੱਲ ਬਣ ਗਈ ਇਹੋ ਜੀ?
ਹਾਂ, ਗੱਲ ਐ ਬਣ ਗਈ ਵੀ ਮੇਰੀ ਵੀਹ ਸਾਲ ਉਮਰ ਹੋ ਗਈ ਆ ਖੇਤੀ ਕਰਦੇ ਨੂੰ, ਲਗਭਗ ਵੀਹ ਸਾਲ ਹੋ ਗਏ ਮੈਨੂੰ।
ਅੱਛਾ ਜੀ,
ਜਿੰਨਾ ਜਿੰਨਾ ਘਾਟਾ ਮੈਨੂੰ ਇਸ ਸਾਲ ਆ ਗਿਆਰਾਂ ਇੱਕੀ ਨੇ ਪਾਇਆ ਨਾ, ਮੈਨੂੰ ਕਦੀ ਕਿਸੇ ਨੇ ਨਹੀਂ ਪਾਇਆ।
ਠੀਕ ਹੈ ਜੀ।
ਤੇ ਅੱਜ ਇਹਦਾ ਮੈਂ ਸ਼ੁਕਰਗੁਜ਼ਾਰ ਕਰਨ ਆਇਆ ਵੀ ਤੂੰ ਸਾਡੇ ਖੇਤ ਦੇ ਵਿੱਚ ਚੌਵੀ ਮਣ ਨਿਕਲ ਆਈ ਆ। ਅੱਜ ਤੋਂ ਬਾਅਦ ਮੈਂ ਕਹਿੰਦਾ ਵੀ ਜੇਕਰ ਗੁਆਂਢੀ ਨੇ ਵੀ ਪਨੀਰੀ ਬੀਜੀ ਹੋਈ ਨਾ ਗਿਆਰਾਂ ਇੱਕੀ ਦੀ, ਉਹ ਮੈਂ ਆਪਦੇ ਟਰੈਕਟਰ ਨਾਲ ਜਾ ਕੇ ਵਾਹ ਦਿਆ ਕਰਨੀ, ਮੈਂ ਤਾਂ ਉਹਨੂੰ ਵੀ ਨਹੀਂ ਲਾਉਣ ਦੇਣੀ।
ਅੱਛਾ ਜੀ,
ਹਾਂ, ਇਹਦੋਂ ਚੰਗਾ ਮੁੱਛਲ ਲਾ ਲਓ, ਝੋਨਾ ਲਾ ਲਓ। ਪਰ ਬਾਬਾ ਜੀ ਮੁੱਛਲ ਝੜ ਗਈ ਸੀ ਮੇਰੇ ਖੇਤ ਦੇ ਵਿੱਚੋਂ ਪੰਜਾਹ ਮਣ, ਉਹਨੂੰ ਹੌਪਰ ਪੈ ਗਿਆ ਸੀ ਏ ਟੂ ਜ਼ੈਡ ਹੀ, ਤੇ ਬੱਤੀ ਤੇਤੀ ਸੌ ਨੂੰ ਫਿਰ ਵੀ ਵਿਕ ਗਈ ਸੀ, ਸੱਠ ਬਾਹਠ ਹਜ਼ਾਰ ਦੀ ਕਿੱਲੇ ਦੀ ਫਿਰ ਵੀ ਨਿਕਲੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਇੰਨੇ ਤਾਂ ਯਾਰ ਕੀ ਸਾਡੇ ਚੌਲ ਚਿੱਟੇ ਕਰਤੇ ਗੁਰੂਆ।
ਠੀਕ ਹੈ ਜੀ।
ਸਾਡਾ ਵਾਹਣ ਤਗੜਾ ਸਿਰੇ ਦਾ ਵਾਹਣ ਰੋਡ ਦੇ ਉੱਪਰ, ਤੇ ਇਹਦੇ ਵਾਹਣ ਦੇ ਵਿੱਚੋਂ ਮੈਨੂੰ ਸ਼ਰਮ ਆਉਂਦੀ ਤੈਨੂੰ ਦੱਸਣ ਲੱਗਿਆ। ਚੌਵੀ ਮਣ ਬਾਸਮਤੀ ਤਲਾ ਕੇ ਆਇਆ, ਸਵਾ ਛੱਤੀ ਸੌ ਨੂੰ ਵੇਚੀ ਤੇ ਕਿੱਲੇ ਦੀ ਪਤਾ ਕਿੰਨੀ ਨਿਕਲੀ?
ਨਹੀਂ, ਤੂੰ ਨਾਲੇ ਕਹੀ ਜਾਂਦਾ ਪੈਂਤੀ ਮਣ ਹੀ ਨਿਕਲ ਜੇ।
ਮੈਂ ਤਾਂ ਪੈਂਤੀ ਮਣ ਉਹਦੇ ਨਾਲ ਲਾਈ ਸੀ ਬਰਾੜ ਨਾਲ ਸ਼ਰਤ, ਮੈਂ ਕਿਹਾ ਕਿਲੋ ਮੱਛੀ ਤੈਨੂੰ ਖਵਾਵਾਂਗਾ।
ਅੱਛਾ ਅੱਛਾ ਅੱਛਾ,
ਹੋਰ ਤੇ ਉਹ ਕਿਲੋ ਮੱਛੀ ਬਚਾਉਂਦੇ ਬਚਾਉਂਦੇ ਝੁੱਗਾ ਚੌੜ ਹੋ ਗਿਆ ਭੈਣ ਦਾ। ਬਾਬਾ ਸਾਲ ਨਾ ਬੜਾ ਮੰਦਾ। ਮੈਂ ਤਾਂ ਇਹ ਦੇਵੀ ਨੂੰ ਮੱਥਾ ਟੇਕਣ ਆਇਆ ਵੀ ਅੱਜ ਤੋਂ ਬਾਅਦ ਇਹਨੂੰ ਖੇਤ ਨਹੀਂ ਵਾੜਨਾ।
ਇੰਨੇ ਹੀ ਅੱਕ ਗਿਆ।
ਯਾਰ ਤੈਨੂੰ ਮੈਂ ਕੀ ਦੱਸਾਂ ਯਾਰ, ਮੇਰਾ ਸੱਚੀ ਜਦੋਂ ਮੈਂ ਵੱਢੀ ਨਾ, ਦਿਮਾਗ ਤੇ ਲੋਡ ਤਾਂ ਉਦੋਂ ਹੀ ਪੈ ਗਿਆ।
ਅੱਛਾ, ਹੂੰ,
ਗੁਰੂਆ ਕਿੱਥੇ ਸਾਡੇ ਖੇਤਾਂ 'ਚ ਦੋ ਦੋ ਟਰਾਲੇ ਤਿੰਨ ਤਿੰਨ ਟਰਾਲੇ ਭਰ ਕੇ ਜਾਂਦੇ ਸੀ। ਪਿਛਲੇ ਸਾਲ ਭੈਣ ਮੁੱਛਲ ਸੀ, ਚੱਲ ਦੋ ਟਰਾਲੇ ਤਾਂ ਭਰ ਕੇ ਗਏ।
ਹਾਂ ਇਹ ਤਾਂ, ਹੂੰ ਹੂੰ ਹੂੰ,
ਐਰ ਕੀ ਗੁਰੂਆ ਗਿਆਰਾਂ ਇੱਕੀ ਚੱਲ ਡੇਢ ਟਰਾਲੀ ਤਾਂ ਹੁੰਦੀ ਗੁਰੂਆ, ਪੌਣੀ ਟਰਾਲੀ ਭੈਣ ਨਹੀਂ ਉੱਥੇ ਪੌਣੀ ਟਰਾਲੀ ਹੋਈ ਦੱਸ।
ਹਾਂ ਇਹ ਤਾਂ,
ਜਦੋਂ ਹੁਣ ਕੋਈ ਪੁੱਛਦਾ ਨਾ ਆਣ ਕੇ ਬਾਬਾ ਜੀ,
ਹਾਂਜੀ ਹਾਂਜੀ,
ਹੁਣ ਫਿਰ ਐ ਨਾ ਵੀ ਚਲੋ ਫਸਲ ਘੱਟ ਹੋ ਗਈ ਖਾਏ ਖਸਮਾਂ। ਮੈਨੂੰ ਤਾਂ ਲੋਕ ਤਾਨੇ ਦੇ ਦੇ ਮਾਰੀ ਤੁਰੇ ਆਉਂਦੇ, ਕਹਿੰਦੇ ਤੂੰ ਤਾਂ ਵੱਡਾ ਯੂਟਿਊਬਰ ਸੀ, ਤੂੰ ਤਾਂ ਖੇਤੀ ਦਾ ਗਿਆਨ ਦਿੰਦਾ ਸੀ। ਪਰ ਇਸ ਸਾਲ ਮੈਂ ਗਿਆਨ ਨਹੀਂ ਦਿੱਤਾ ਕੋਈ, ਕਿਉਂਕਿ ਆਪਣੇ ਕੋਲ ਚਾਰ ਕਿੱਲੇ ਖੇਤੀ, ਗਿਆਨ ਆਪਾਂ ਕਿਸੇ ਨੂੰ ਦਿੱਤਾ ਹੀ ਨਹੀਂ।
ਠੀਕ ਹੈ ਠੀਕ ਹੈ,
ਅਸੀਂ ਨਾ ਦੱਸਾਂ, ਸਹੀ ਗੱਲ ਦੱਸਾਂ ਬਾਬਾ, ਅਸੀਂ ਇਹਨੂੰ ਤੇਲੇ ਤੋਂ ਬਚਾਉਂਦੇ ਬਚਾਉਂਦੇ ਸੁੰਡੀ ਤੋਂ ਖੁੰਝ ਗਏ।
ਹੂੰ, ਠੀਕ ਹੈ ਜੀ। ਹੂੰ,
ਮੇਰੇ ਦਿਮਾਗ 'ਚ ਸੀ ਵੀ ਗਿਆਰਾਂ ਇੱਕੀ ਨੂੰ ਸ਼ਾਇਦ ਸੁੰਡੀ ਘੱਟ ਪੈਂਦੀ ਹੈ।
ਉਹ ਗੱਲ ਐ ਸੀ ਨਾ, ਮੀਂਹ ਮੂੰਹ ਫਿਰ ਬਹੁਤ ਪਾਇਆ ਤੇ ਪਦਾਨ ਤਾਂ ਆਪਣੇ ਤੋਂ ਪਈ ਨਹੀਂ।
ਮੀਂਹ ਪੈ ਗਏ, ਪਚਵੰਜਾ ਦਿਨ ਪਾਣੀ ਖੜਾ ਰਿਹਾ ਇਹਦੇ ਵਿੱਚ। ਜਦੋਂ ਪਚਵੰਜਾ ਦਿਨਾਂ ਦਾ ਸੀ, ਉਹਨਾਂ ਦਿਨਾਂ 'ਚ ਆਪਾਂ ਪਦਾਨ ਪਾਈ ਨਹੀਂ, ਕਿਉਂਕਿ ਚਾਲੀ ਤੋਂ ਪਚਵੰਜਾ ਦਿਨਾਂ ਦੇ ਦਿਨਾਂ ਵਿੱਚ ਵਿੱਚ ਗਿਆਰਾਂ ਇੱਕੀ ਨੂੰ ਪਦਾਨ ਪਾਉਣੀ ਜ਼ਰੂਰੀ।
ਹਾਂ, ਇਹਦੇ ਜੋ ਪਾਣੀ ਲੰਘਦਾ ਰਹਿਣਾ, ਐ ਥੱਲੇ ਨੂੰ ਤੁਰਿਆ ਜਾਂਦਾ ਸੀ, ਇਧਰੋਂ ਪਾਣੀ ਆਉਂਦਾ ਸੀ ਉਹ ਉਤਲੇ ਬੰਨੇ ਤੇ ਐ ਤੁਰਿਆ ਜਾਂਦਾ ਸੀ।
ਇੱਕ ਇਧਰੋਂ ਪਾਣੀ ਇਧਰੋਂ ਪਾਣੀ ਚੱਲਦਾ ਸੀ, ਐ ਪਾਣੀ ਜਾਂਦਾ ਸੀ,
ਪਦਾਨ ਆਪਣੀ ਫਿਰ ਪਈ ਨਹੀਂ ਗਿਆ ਜੀ।
ਪਈ ਨਹੀਂ।
ਹਾਂ,
ਤੇ ਮੈਂ ਵੀ ਰਹਿ ਗਿਆ ਡਾਊਟ 'ਚ, ਮੈਂ ਕਿਹਾ ਵੀ ਕਿਹੜਾ ਇਹਨੂੰ ਸੁੰਡੀ ਪੈਣੀ, ਕਿਉਂਕਿ ਪਾਣੀ ਖੜਾ ਹੋਇਆ ਸੀ, ਲੱਖ ਲੱਖ ਦਾ ਪਾਣੀ ਖੜਾ ਹੋਇਆ ਸੀ। ਮੈਂ ਇਹਨੂੰ ਕਿਹੜਾ ਸੁੰਡੀ ਪੈਣੀ, ਤੇ ਸਪਰੇਆਂ ਕਰੀ ਗਏ ਤੇ ਤੇਲੇ ਤੋਂ ਬਚਾਉਂਦੇ ਆ ਵੇਲੇ ਤੇਲਾ ਭੈਣ ਮਾਈ ਆ, ਮੈਨੂੰ ਹੈ ਹੀ ਨਹੀਂ ਆਵੇ ਤੇਲਾ ਹੈ ਨਹੀਂ, ਐ ਹਰੀ ਗੱਚ ਖੜੀ ਆ, ਫੋਟੋ ਨਹੀਂ ਕੋਈ ਕਸਰ ਨਹੀਂ।
ਹੂੰ ਆਪਾਂ ਆਪਾਂ ਫਿਰ ਸਪਰੇਆਂ ਤੇ ਜ਼ੋਰ ਦਿੱਤਾ ਉਦੋਂ। ਹੂੰ
ਪਰ ਜਦੋਂ ਅਸੀਂ ਆਣ ਕੇ ਵੱਢਣ ਆਏ ਤਾਂ ਕੁੜੀ ਆ ਸਾਰੇ ਬੂਟੇ ਹੀ ਫੋਕਦੇ ਹੋ ਗਏ। ਤਾਂ ਕਰਕੇ ਇਹਨੂੰ ਮੈਂ ਮਗਰੋਂ ਲਾਉਣ ਆਇਆ ਅੱਜ ਵੀ ਹੇ ਮੇਰਾ ਮਾਲਕਾ, ਵੈਰੀ ਦੁਸ਼ਮਣ ਨੂੰ ਵੀ ਮੈਂ ਬੇਨਤੀ ਕਰਦਾ ਭਰਾਵਾ ਆਪਦੇ ਖੇਤ ਦੇ ਵਿੱਚ ਗਿਆਰਾਂ ਇੱਕੀ ਤਾਂ ਭੁੱਲ ਕੇ ਨਾ ਵਾੜੀ, ਕਿਉਂਕਿ ਆਉਣ ਵਾਲੇ ਸਮੇਂ 'ਚ ਝੋਨਾ ਦਾ ਪੱਚੀ ਸੌ ਰੁਪਈਆ ਰੇਟ ਹੋ ਜਾਣਾ। ਜੇ ਤਾਂ ਸੱਤਰ ਮਣ ਨਿਕਲਿਆ ਸੱਤਰ ਹਜ਼ਾਰ। ਹੁਣ ਤਾਂ ਐਂ ਲੱਗਦਾ ਯਾਰ, ਅੱਗੇ ਸੋਚੀਦਾ ਸੀ ਝੋਨਾ, ਹੁਣ ਤਾਂ ਐਂ ਲੱਗਦਾ ਵੀ ਫਸਲ ਨਾ ਸਾਲੀ ਸੱਠ ਪੈਂਹਠ ਹਜ਼ਾਰ ਦੀ ਹੋ ਜਾਣਾ ਕਿੱਲੇ ਦੀ, ਬੜੀ ਤਗੜੀ ਗੱਲ।
ਸਹੀ ਗੱਲ ਆ।
ਇਹ ਦੇਖ ਤੂੰ ਜੇਰਾ ਵੇਖ, ਇੱਥੋਂ ਜਦੋਂ ਅਸੀਂ ਗਏ ਬਰਾੜ ਮੈਨੂੰ ਦਿਲਾਸੇ ਦੇਈ ਜਾਵੇ, ਕਹਿੰਦਾ ਨਹੀਂ ਯਾਰ ਪੈਂਤੀ ਮਣ ਤਾਂ ਹੋ ਹੀ ਜਾਊਗੀ, ਟੈਨਸ਼ਨ ਕਿਉਂ ਲੈਣਾ, ਪੈਂਤੀ ਮਣ ਹੋ ਜਾਊ।
ਆਹੋ, ਇਹ ਇਹ ਤਾਂ ਹੈ ਅਗਲਾ ਦਾ, ਹਾਂ ਇਹ ਤਾਂ ਹੈ।
ਜਦੋਂ ਮੈਂ ਮੰਡੀ 'ਚ ਜਾ ਕੇ ਲਾਈ, ਫਿਰ ਬਰਾੜ ਦਿਲਾਸੀ ਜਾਵੇ ਦੇਈ ਜਾਵੇ, ਕਹਿੰਦਾ ਨਹੀਂ ਯਾਰ ਤੀਹ ਮਣ ਤਾਂ ਹੋ ਹੀ ਜਾਊਗੀ, ਐਵੇਂ ਨਾ ਟੈਨਸ਼ਨ ਲੈ। ਜਦੋਂ ਲਾਈ ਢੇਰੀ ਜੀ ਬਣਾ ਲਈ, ਜਦੋਂ ਪੱਖਾ ਲੱਗ ਗਿਆ ਉਹੀ ਬਰਾੜ ਕਹਿੰਦਾ ਕਹਿੰਦਾ ਨਹੀਂ ਮੱਲੀ ਸਤਾਈ ਅਠਾਈ ਮਣ ਤਾਂ ਹੋ ਹੀ ਜਾਊ।
ਹੂੰ ਹੂੰ ਸਤਾਈ ਅਠਾਈ ਮਣ ਹੋ ਹੀ ਜਾਊ, ਸਹੀ ਗੱਲ।
ਤੇ ਜਦੋਂ ਤੋਲ ਲੱਗ ਗਿਆ ਉਹੀ ਬਰਾੜ ਆਖੇ ਮੱਲੀ ਕੋਈ ਗੱਲ ਨਹੀਂ ਯਾਰ ਪੱਚੀ ਮਣ ਤਾਂ ਝੜੀ ਜਾਊਗੀ।
ਪੱਚੀ ਮਣ ਚੜ ਜਾਵੇ, ਚੜੀ ਚੌਵੀ ਮਣ ਦਾ।
ਤੇ ਜਦੋਂ ਤੁਲ ਗਈ ਉਹ ਝੜੀ ਚੌਵੀ ਮਣ।
ਹਾਂ, ਚੌਵੀ ਮਣ ਹੀ ਚੜੀ ਆ।
ਚੌਵੀ ਮਣ ਯਾਰ ਮੂੰਹ ਨਾਲ ਕਹਿਣਾ ਯਾਰ ਭੈਣ ਚ ਕਿੰਨੀਆਂ ਸਾਡੀ, ਮੈਂ ਤਾਂ ਹੈਰਾਨ ਆ ਵੀ ਦੋ ਲੱਖ ਦੇ ਕਰੀਬਨ ਪੈਸੇ ਟੁੱਟ ਜਾਣੇ। ਇੱਕ ਗੱਲ ਆ, ਸਰ ਹੁਣ ਵੀ ਜਾਣਾ, ਇਹ ਦੋ ਲੱਖ ਅੱਸੀ ਹਜ਼ਾਰ ਦੀ ਹੋ ਹੋ ਜਾਂਦੀ ਤੇ ਸਰਨਾ ਉਦੋਂ ਵੀ ਨਹੀਂ ਸੀ। ਹੁਣ ਜੇ ਲੱਖ ਡੇਢ ਲੱਖ ਦੀ ਹੋ ਗਈ ਸਰਨਾ ਹੁਣ ਵੀ ਨਹੀਂ, ਤੇ ਜੇ ਦੋ ਲੱਖ ਅੱਸੀ ਹਜ਼ਾਰ ਦੀ ਹੋ ਗਈ ਸਾਰ ਉਦੋਂ ਵੀ ਲੈਣਾ ਸੀ, ਹੁਣ ਡੇਢ ਲੱਖ ਦੀ ਹੋ ਗਈ ਜਾਂ ਇੱਕ ਲੱਖ ਚਾਲੀ ਹਜ਼ਾਰ ਦੀ ਹੋ ਗਈ ਸਾਰ ਹੁਣ ਵੀ ਲੈਣਾ।
ਸਹੀ ਗੱਲ। ਹਾਂ,
ਦੋਵੇਂ ਗੱਲਾਂ ਹੀ ਆ, ਹੈਂ ਮਨ ਨੂੰ ਸਮਝਾਉਣਾ।
ਇਹ ਤਾਂ ਹੈ, ਹਾਂ ਦੋਵੇਂ ਗੱਲਾਂ ਮਨ ਨੂੰ ਸਮਝਾਉਣੀ ਆ। ਹੂੰ
ਹੁਣ ਇਹਦੇ 'ਚ ਨਾ ਮੈਂ ਫਿਰ ਹੌਸਲੇ ਵਾਲੀ ਗੱਲ ਆ, ਹੁਣ ਆਪਦੇ ਮਨ ਨੂੰ ਤਸੱਲੀ ਤਾਂ ਦੇਣੀ ਆ। ਫਿਰ ਯਾਦ ਕਰ ਲਈਦਾ ਉਹਨਾਂ ਨੂੰ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਨੂੰ ਵੇਖ ਕੇ ਉਹਨਾਂ ਨੂੰ ਯਾਦ ਕਰ ਲਈਦਾ ਵੀ ਉਹਨਾਂ ਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਟਰਾਲੀ ਭਰ ਕੇ ਦਾਣੇ ਮੰਡੀ 'ਚ ਲਿਜਾਣ ਦਾ,
ਹੂੰ ਹਾਂਜੀ ਹਾਂ, ਇਹ ਤਾਂ ਹੈ। ਉਧਰ ਵੇਲਾ ਕਿੰਨਾ ਨੁਕਸਾਨ ਆਇਆ ਵਿਚਾਰਿਆਂ ਦਾ ਨਾ।
ਹਨਾ, ਉਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ।
ਹਾਂ, ਇਹ ਤਾਂ ਹੈ,
ਆਪਣਾ ਚਾਅ ਤਾਂ ਪੂਰਾ ਹੋ ਗਿਆ ਵੀ ਆਪਣੇ ਖੇਤ 'ਚ ਮਸ਼ੀਨ ਆਈ, ਵੱਢੀ, ਟਰਾਲੀ 'ਚ ਪਾਈ, ਮੰਡੀ 'ਚ ਲੈ ਕੇ ਗਏ, ਵੇਚੀ ਯਾਰ, ਖਾਏ ਖਸਮਾਂ ਨੂੰ ਥੋੜ੍ਹੀ ਹੋਵੇ। ਪਰ ਕੋਈ ਨਹੀਂ, ਸਰਕਲ ਘਕਾਉਣੇ ਹੁਣ ਆਪਾਂ, ਹੁਣ ਗਾਂਹ ਲਿਮਟਾ ਲੁਮਟਾ ਭਰਨੀਆਂ ਨੇ ਤੇ ਉਦੋਂ ਥੋੜ੍ਹਾ ਜਿਹਾ ਮਿੰਨਤ ਮਿੰਨਤਾ ਕਰਨਾ ਪੈਣਾ, ਤਰਲੇ ਮਿੰਨਤ ਵਾਲਾ ਦੌਰ ਜਿਹੜਾ ਮਹੀਨਾ ਡੇਢ ਮਹੀਨਾ ਜਿਹੜਾ, ਕਿਉਂ ਵੀ ਆੜ੍ਹਤੀਆਂ ਦੀਆਂ ਮਿੰਨਤ ਕਰਾਂਗੇ, ਕੋਈ ਸੱਜਣ ਮਿੱਤਰ ਦੀ ਮਿੰਨਤ ਕਰਾਂਗੇ, ਹੋ ਜਾਣ।
ਇਹ ਤਾਂ ਹੈ। ਨਹੀਂ ਨਹੀਂ, ਹੋ ਹੀ ਜਾਣੇ ਸਾਰੇ ਕੰਮ ਹੀ ਹੋ ਜਾਣੇ ਆ, ਕੋਈ ਐਡੀ।
ਮੈਂ ਤਾਂ ਕਹਿੰਦਾ ਹੋ ਜਾਣਾ, ਐ ਤਾਂ ਬੜੇ ਸੱਜਣ ਮਿੱਤਰ ਆ, ਚੱਲ ਲਿਮਟਾ ਲੁਮਟਾ ਘੁੱਕ ਜਾਣ, ਇੱਕ ਵਾਰ ਵਿਆਜ ਵੱਟਾ ਜਿਹਾ ਭਰਿਆ ਜਾਵੇ ਨਾ ਤੇ ਚਲੋ ਆਉਣ ਵਾਲੇ ਸਮੇਂ 'ਚ।
ਹਾਂ ਹਾਂ ਹਾਂ, ਇਹ ਤਾਂ ਹੈ।
ਪਰ ਮੈਂ ਇਹ ਗੱਲ ਕਹਿਣਾ ਤੁਹਾਨੂੰ ਅੱਗੇ ਹੱਥ ਜੋੜ ਕੇ ਬਾਬਾ ਜੀ ਤੁਹਾਨੂੰ ਵੀ ਕਹਿਣਾ ਵੀ ਆਉਣ ਵਾਲੇ ਜੀਵਨ ਦੇ ਵਿੱਚ ਝੋਨਾ ਲਾ ਲਿਆ ਜੇ, ਮੁੱਛਲ ਲਾ ਲਿਆ ਜੇ, ਗਿਆਰਾਂ ਇੱਕੀ ਦਾ ਖੇਤ ਚ ਨਾ ਵਾੜਿਆ ਜੇ ਤੇ ਸਤਾਰਾਂ ਅਠਾਰਾਂ ਤਾਂ ਮੈਂ ਨਾ ਵੇਖਿਆ ਜੇ ਨਾ। ਮੈਨੂੰ ਤਾਂ ਹੁਣ ਬਾਸਮਤੀ ਦੇ ਨਾਂ ਤੋਂ ਵੀ ਡਰ ਲੱਗੀ ਜਾਂਦਾ, ਸੱਚੀ ਕਹਿਣਾ।
ਨਹੀਂ ਤੂੰ ਲਾਉਣਾ ਤਾਂ ਬਾਸਮਤੀ ਨਹੀਂ ਤਾਂ ਯਾਰ।
ਨਾ ਨਾ, ਮੈਂ ਤਾਂ ਮੈਂ ਤਾਂ ਵਰਕਾ ਪਾੜਤਾ ਵੇਖ, ਇਹਨੂੰ ਮੈਂ ਪੱਕੇ ਤੌਰ ਤੇ ਧੂਪ ਬੱਤੀ ਕਰ ਚੱਲਿਆ, ਇਹਦਾ ਧੰਨਵਾਦ ਕਰ ਚੱਲਿਆ ਵੀ ਸ਼ੁਕਰ ਆ ਤੂੰ ਸਾਡੇ ਖੇਤ ਦੇ ਵਿੱਚ ਬਾਈ ਮਣ ਨਿਕਲੀ। ਲੱਖ ਸਵਾ ਲੱਖ ਰੁਪਈਆ ਤਾਂ ਵੱਟ ਕੇ ਦਿੱਤਾ ਹੀ ਆ, ਨਹੀਂ ਤਾਂ ਆਪਦੇ ਖਰਚੇ ਤਾਂ ਕੱਢੂਗੀ, ਆਪਦੀਆਂ ਵਿਆਜਾਂ ਤਾਂ ਕੱਢ ਹੀ ਜਾਊਗੀ, ਚੱਲ ਨਾ ਕੁਛ ਬਚੂਗਾ।
ਹੂੰ, ਸਹੀ ਹੈ, ਇਹ ਤਾਂ ਹੈ।
ਉਹ ਜਿਨ੍ਹਾਂ ਨੇ ਦਵਾਈਆਂ ਦਿੱਤੀਆਂ ਉਹਨਾਂ ਦੇ ਪੈਸੇ ਤਾਂ ਦੇ ਦਾਂਗੇ, ਆੜ੍ਹਤੇ ਦੀ ਵਿਆਜ ਤਾਂ ਮੋੜ ਦਾਂਗੇ, ਚੱਲ ਨਾ ਮੂਲ ਮੁੜੇਗਾ।
ਹਾਂਜੀ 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 ਹਾਂਜੀ।
ਤੇ ਇਹਦਾ ਧੰਨਵਾਦ ਕਰਨ ਆਇਆ ਵੀ ਸ਼ੁਕਰ ਆ ਤੂੰ ਮੇਰੇ ਖੇਤ ਦੇ ਵਿੱਚੋਂ ਸਵਾ ਲੱਖ ਦੀ ਨਿਕਲ ਆਈ ਆ, ਧੰਨਵਾਦ ਕਰਦਾ, ਇਹਦੂ ਥੱਲੇ ਨਹੀਂ ਡਿੱਗੀ। ਮੈਂ ਸਾਰਿਆਂ ਵੀਰਾਂ ਨੂੰ ਇਹ ਬੇਨਤੀ ਕਰ ਦਿੰਦਾ, ਖਾਸ ਕਰਕੇ ਆਪਦੇ ਆਂਢ ਗੁਆਂਢ ਨੂੰ, ਵੀ ਜੇਕਰ ਤੁਸੀਂ ਭੁੱਲ ਕੇ ਵੀ ਗਿਆਰਾਂ ਇੱਕੀ ਦੀ ਪਨੀਰੀ ਲਈ ਬੀਜ ਤੇ ਵਾਹ ਮੈਂ ਆਉਣੀ, ਮੈਂ ਤੁਹਾਨੂੰ ਗਿਆਰਾਂ ਇੱਕੀ ਲਾਉਣ ਨਹੀਂ ਦੇਣੀ। ਮੈਂ ਇਹ ਨਹੀਂ ਕਹਿੰਦਾ ਵੀ ਤੁਹਾਡੇ ਨਾਲ ਇਹੋ ਜਿਹਾ ਕੁਛ ਹੋਵੇ, ਇਹ ਨਹੀਂ ਵਾਰਾ ਖਾਂਦੀ, ਨਾ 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 ਨਾ, ਇਹ ਨਹੀਂ ਵਾਰਾ ਖਾਂਦੀ। ਲੈ ਵੀ ਮਾਲਕਾ ਅੱਜ ਤੁਹਾਨੂੰ ਮੱਥਾ ਟੇਕਦਾ ਹਲੇ। ਹਾਂ ਵੀ ਅੱਜ ਤੋਂ ਬਾਅਦ ਪੁਰਾਣਾ ਮੈਂ ਜਿੰਨਾ ਚਿਰ ਜਿਉਂਦਾ ਰਿਹਾ ਮੈਂ ਗਿਆਰਾਂ ਇੱਕੀ ਨਹੀਂ ਖੇਤ ਵਾੜਨੀ, ਬਸ ਪ੍ਰਣ ਕਰ ਲਿਆ ਵੀ ਗਿਆਰਾਂ ਇੱਕੀ ਲਾਉਣੀ ਨਹੀਂ, ਨਾ ਹੀ ਖੇਤ ਵਾੜਨੀ ਆ।
ਪ੍ਰਣ ਕਰ ਲਿਆ।
ਇਹਨੂੰ ਮੱਥਾ ਟੇਕ ਚੱਲਿਆ ਮੈਂ। ਆ ਲੈ ਇਹ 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 ਆ ਵੇ ਆ ਵੇ, ਸ਼ਾਬਾਸ਼ ਤੇਰੇ, ਸਾਡੇ ਨਾਲ ਜਿਹੜੀ ਤੂੰ ਨਿਭ ਗਈ ਆ, ਬਹੁਤ ਸਾਡੇ ਨਾਲ ਤੂੰ ਕਰ ਲਈ ਆ, ਸ਼ਾਬਾਸ਼ ਤੇਰੇ, ਰੱਬ ਰੱਖ।